ਕੁਬਾਨ ਗੋੜੀ ਮਹੱਲਾ ਪੰਜਵਾਂ ਸੋ ਕਿਛ ਕਰ ਜਿਤ ਮੈਲ ਨਾ ਲਾਗੈ ਹਰ ਕੀਰਤਨ ਮਹਿ ਇਹੋ ਮਨ ਜਾਗੈ ਰਹਾਉ ਏਕੋ ਸਿਮਰ ਨਾ ਦੂਜਾ ਭਾਉ ਸੰਤ ਸੰਗ ਜਪ ਕੇਵਲ ਨਾਮ ਕਰਮ ਧਰਮ ਨੀਮ ਬ੍ਰਤ ਪੂਜਾ ਪਾਰ ਬ੍ਰਹਮ ਬਿਨ ਜਾਨ ਨਾ ਦੂਜਾ ਤਾਂ ਕੀ ਪੂਰਨ ਹੋਈ ਕਾਲ ਜਾਂ ਕੀ ਪ੍ਰੀਤ ਆਪਣੇ ਪ੍ਰਭ ਨਾਲ ਸੋ ਬੈਸਨੋ ਹੈ ਅਪਰ ਅਪਾਰ ਕਹੋ ਨਾਨਕ ਜਿਨ ਤਜੀ ਬਿਕਾਰ ਗੋੜੀ ਮਹੱਲਾ ਪੰਜਉ ਆ ਜੀਵਤ ਛਾੜ ਜਾਹੇ دیਵਾਨੀ ਮੋਇਆਂ ਉਨਤੇ ਕੋ ਵਰਸਾਨੀ ਸਿਮਰ ਗੋਵਿੰਦ ਮਨ ਤਨ ਧੁਰ ਲਿਖਿਆ ਕਾਹੂ ਕਾਜ ਨ ਆਵਤ ਬਿਖਿਆ ਰਹਾ ਬਿਖੈ ਤ ਗਉਰੀ ਜਿਨ ਜਿਨ ਖਾਈ ਤਾਂ ਕੀ ਤ੍ਰਿਸ਼ਨਾ ਕਬਹੂ ਨਾ ਜਾਈ ਦਾਰਨ ਦੁਖ ਦੁਤਰ ਸੰਸਾਰ RAM ਨਾਮ ਬਿਨ ਕੈਸੇ ਉਤਰ ਸਪਾਰ ਸਾਧ ਸੰਗ ਮਿਲ ਦੋਏ ਕੁੰਨ ਸਾਧ RAM ਨਾਮ ਨਾਨਕ ਆਰਾਧ ਗੌੜੀ ਮਹੱਲਾ ਪੰਜਵਾ ਗਰੀਬਾ ਉੱਪਰ ਜੇ ਖਿੰਜੈ ਦਾੜੀ ਪਾਰ ਬ੍ਰਹਮ ਸਾ ਅਗਨ ਮਹਿ ਸਾੜੀ ਪੂਰਾ ਨਿਉ ਕਰੇ ਕਰਤਾਰ ਆਪਣੇ ਦਾਸ ਕੋ ਰਾਖਨ ਹਾਰ ਰਹਾਉ ਆਦ ਜਗਾਦ ਪ੍ਰਗਟ ਪ੍ਰਤਾਪ ਨਿੰਦਕ ਮੁਆ ਉਪਜ ਵੱਡ ਤਾਪ ਤਿਨ ਮਾਰਿਆ ਜੇ ਰਖੈ ਨਾ ਕੋਈ ਆਗੇ ਪਾਚੇ ਮੰਦੀ ਸੋਏ ਆਪਣੇ ਦਾਸ ਰਖੈ ਕੰਠ ਲਾਈ ਸਰਣ ਨਾਨਕ ਹਰ ਨਾਮ ਧਿਆਈ ਗੋੜੀ ਮਹੱਲਾ ਪੰਜਵਾਂ ਮਹਜਰ ਝੂਠਾ ਕੀ ਤੁਨੇ ਆਪ पापी को लागा संताप जिसह सहाय गोविंद मेरा तिसको जम नहीं आवै नेरा रहाउ साची दरगा बोलै कूड़ सिर हाथ पछोड़ै अंधा मूड़ रोग व्यापी कर दे पाप अदले होए बैठा प्रभु आप अपन कमायै आपे बांदी डरब गया सब जी कै साथे ਨਾਮਕ ਸਰਨ ਪਰੇ ਦਰਬਾਰ ਰਾਖੀ ਪੈਜ ਮੇਰਾ ਕਰਤਾਰ ਗੌੜੀ ਮਹੱਲਾ ਪੰਜਵਾਂ ਜਨ ਕੀ ਧੂਰ ਮਨ ਮੀਠ ਖਟਾਨੀ ਪੂਰਬ ਕਰਮ ਲਿਖਿਆ ਧੁਰਪਰਾਨੀ ਰਹਾਉ ਅਹੰ ਬੁੱਧ ਮਨ ਪੂਰ ਥਿਧਾਈ ਸਾਧ ਧੂਰ ਕਰ ਸੁਧ ਮੰਜਾਈ ਅਨਕ ਜਲਾ ਜੀ ਧੋਵੈ ਦੇਹੀ ਮੈਲ ਨ ਉਤਰੈ ਸੁਧ ਨਾ ਤੇਹੀ ਸਤਿਗੁਰੂ ਭੇਟਿਓ ਸਦਾ ਕਿਰਪਾਲ ਹਰਿ ਸਿਮਰਿ ਸਿਮਰ ਕਾਟਿਆ ਭਉ ਕਾਲ ਮੁਕਤ ਭੁਗਤ ਜੁਗਤ ਹਰਿ ਨਾਉ ਪ੍ਰੇਮ ਭਗਤ ਨਾਨਕ ਗੁਣ ਗਾਉ ਗੌੜੀ ਮਹੱਲਾ ਪੰਜੂਆ ਜੀਵਨ ਪਦਵੀ ਹਰਿ ਕੇ ਦਾਸ ਜਿਨ ਮਿਲਿਆ ਆਤਮ ਪ੍ਰਗਾਸ ਹਰਿ ਕਾ ਸਿਮਰਨ ਸੁਨ ਮਨ ਕਾਨੀ ਸੁਖ ਕਾਵ ਹੈ ਹਰ ਦੁਆਰ ਪਰਾਨੀ ਰਹਾਉ ਆਠ ਪਹਿਰ ਧਿਆਈਐ ਗੋਪਾਲ ਨਾਨਕ ਦਰਸ਼ਨ ਦੇਖਿ ਨਿਹਾਲ ਗਉੜੀ ਮਹਲਾ ਪੰਜਵਾਂ ਛਾਂਤ ਭਈ ਗੁਰੂ ਗੋਬਿੰਦ ਪਾਈ ਤਾਪ ਪਾਪ ਬਿਨਸੇ ਮੇਰੇ ਭਾਈ ਰਹਾਉ RAM ਨਾਮ ਨਿਤ ਰਸਨ ਬਖਾਨ ਬਿਨਸੇ ਰੋਗ ਭਏ ਕਲਿਆਣ ਪਾਰ ਬ੍ਰਹਮ ਗੁਣ ਅਗਮ ਵਿਚਾਰ ਸਾਧੂ ਸੰਗਮ ਹੈ ਨਿਸਤਾਰ ਨਿਰਮਲ ਗੁਣ ਗਾਵੋ ਨਿਤ ਨੀਤ ਗਈ ਬਿਆਦ ਉਬਰੇ ਜਨ ਮੀਤ ਮਨ ਬਚ ਕਰਮ ਪ੍ਰਭ ਅਪਨਾ ਧਿਆਈ ਨਾਨਕ ਦਾਸ ਤੇਰੀ ਸਰਨਾਈ ਗੌੜੀ ਮਹੱਲਾ ਪੰਜੂਆ ਨੇਤਰ ਪ੍ਰਗਾਸ ਕੀਆ ਗੁਰਦੇਵ ਪਰਮ ਗਏ ਪੂਰਨ ਭਈ ਸੇਵ ਰਹਾਉ ਸੀਤਲਾ ਤੇ ਰਖਿਆ ਬਿਹਾਰੀ ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ ਨਾਨਕ ਨਾਮ ਜਪੈ ਸੋ ਜੀਵੈ ਸਾਧ ਸੰਗ ਹਰ ਅੰਮ੍ਰਿਤ ਪੀਵੈ ਗੌੜੀ ਮਹੱਲਾ ਪੰਜਵਾਂ ਤਨ ਉਹ ਮਸਤਕ ਧਨ ਤੇਰੇ ਨੇਤਾ ਤਨ ਉਹ ਭਗਤ ਜਿਨ ਤੁਮ ਸੰਗ ਹੀਤਾ ਨਾਮ ਬਿਨਾ ਕੈਸੇ ਸੁਖ ਲਹੀਐ ਰਸ ਨਾ ਰਾਮ ਨਾਮ ਜਸ ਕਹੀਐ ਰਹਾਉ ਤਿਨ ਉਪਰ ਜਾਈਐ ਕੁਰਬਾਨ ਨਾਨਕ ਜਿਨ ਜਪਿਆ ਨਿਰਵਾਨ ਗੌੜੀ ਮਹੱਲਾ ਪੰਜਵਾਂ ਤੂੰ ਹੈ ਮਸਲਤ ਤੂੰ ਹੈ ਨਾਲ ਤੂੰ ਹੈ ਰਾਖ ਹੈ ਸਾਰ ਸੰਭਾਲ ਐਸਾ ਰਾਮ ਦੀਨ ਦੁਨੀ ਸਹਾਈ ਦਾਸ ਕੀ ਪੈਜ ਰੱਖੈ ਮੇਰੇ ਭਾਈ ਰਹਾਉ ਆਗੇ ਆਪ ਇਹੋ ਥਾਨ ਵਸ ਜਾਕੈ ਆਤ ਪੈ ਮਨ ਹਰ ਕੋ ਜਾਪੈ ਪਤ ਪਰਵਾਨ ਸਚ ਨੀਸ਼ਾਨ ਜਾਂ ਕੋ ਆਪ ਕਰਹਿ ਫੁਰਮਾਨ ਆਪੇ ਦਾਤਾ ਆਪ ਪ੍ਰਤਪਾਲ ਨਿਤ ਨਿਤ ਨਾਨਕ RAM ਨਾਮ ਸੰਭਾਲ ਗਉੜੀ ਮਹੱਲਾ ਪੰਜਵਾਂ ਸਤਗੁਰ ਪੂਰਾ ਭਇਆ ਕਿਰਪਾਲ ਹਿਰਦੈ ਵਸਿਆ ਸਦਾ ਗੁਪਾਲ RAM ਰਵਤ ਸਦ ਹੀ ਸੁਖ ਪਾਇਆ ਮਯਾ ਕਰੀ ਪੂਰਨ ਹਰ ਰਾਇਆ ਰਹਾਉ ਕਹੋ ਨਾਨਕ ਜਾਕੇ ਪੂਰੇ ਭਾਗ ਹਰ ਹਰ ਨਾਮ ਅਸਥਿਰ ਸੁਹਾਗ ਗੌੜੀ ਮਹੱਲਾ ਪੰਜਵਾ ਧੋਤੀ ਖੋਲ ਵਿਛਾਏ ਗਰਦ ਪਵੰਗ ਲਾਹੇ ਪੇਟ ਬਿਨ ਕਰ ਤੂਤੀ ਮੁਕਤ ਨਾ ਪਾਈਐ ਮੁਕਤ ਪਦਾਰਥ ਨਾਮ ਧਿਆਈਐ ਰਹਾਉ ਪੂਜਾ ਤਿਲਕ ਕਰਤਿ ਈਸ਼ ਨਾਨਾ ਸ਼ੁਰੀ ਕਾੜ ਲਿਵੈ ਹੱਥ ਦਾਨਾ ਬੇਦ ਪੜੈ ਮੁਖ ਮੀਠੀ ਬਾਣੀ ਜੀਆ ਕਹਤ ਨਾ ਸੰਗੈ ਪ੍ਰਾਣੀ ਕਹੋ ਨਾਨਕ ਜਿਸ ਕਿਰਪਾ ਧਾਰੈ ਹਿਰਦਾ ਸੁਧ ਬ੍ਰਹਮ ਵਿਚਾਰੈ ਗਉੜੀ ਮਹੱਲਾ ਪੰਜਵਾਂ ਫਿਰ ਕਰ ਬੈ ਸੋ ਹਰ ਜਨ ਪਿਆਰੀ ਸਤਿਗੁਰ ਤੁਮਰੇ ਕਾਜ ਸਵਾਰੀ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨਕੀ ਪੈਜ ਰਖੀ ਕਰਤਾਰੀ ਬਾਦਸ਼ਾਹ ਸਹਾ ਸਭ ਵਸ ਕਰਦੀਨੇ ਅੰਮ੍ਰਿਤ ਨਾਮ ਮਹਾਰਸ ਪੀਨੇ ਨਿਰਪਉ ਹੋਏ ਭਜੋ ਪਗਵਾਨ ਸਾਧ ਸੰਗਤ ਮਿਲ ਕੀਨੋ ਦਾਨ ਸਰਨ ਪਰੇ ਪ੍ਰਭ ਅੰਤਰ ਜਾਮੀ ਨਾਨਕੇ ਹੋਟ ਪਕਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾ ਹਰ ਸੰਗ ਰਾਤੇ ਭਾਏ ਨਾ ਜਲੇ ਹਰ ਸੰਗ ਰਾਤੇ ਮਾਇਆ ਨਹੀਂ ਚਲੇ ਹਰ ਸੰਗ ਰਾਤੇ ਨਹੀਂ ਢੂਪੈ ਜਲਾ ਹਰ ਸੰਗ ਰਾਤੇ ਸੁਫਲ ਫਲਾ ਸਭ ਭੈ ਮਿਟਹਿ ਤੁਮਾਰੈ ਨਾਈ ਪੀਟਤ ਸੰਗ ਹਰ ਹਰ ਗੁਣ ਗਾਏ ਰਹਾਉ ਹਰ ਸੰਗ ਰਾਤੇ ਮਿਟੈ ਸਭ ਚਿੰਤਾ ਹਰ ਸਿਉ ਸੋ ਰਚੈ ਜਿਸ ਸਾਧਕਾ ਮੰਤਾ ਹਰ ਸੰਗ ਰਾਤੇ ਜਮ ਕੀ ਨਹੀਂ ਤਰਾਸ ਹਰ ਸੰਗ ਰਾਤੇ ਪੂਰਨ ਆਸ ਹਰ ਸੰਗ ਰਾਤੇ ਦੁੱਖ ਨਾ ਲਾਗੈ ਹਰ ਸੰਗ ਰਾਤਾ ਅਨੰਦਿਨ ਜਾਗੈ ਹਰ ਸੰਗ ਰਾਤਾ ਸਹਿਜ ਘਰ ਵਸੈ ਹਰ ਸੰਗ ਰਾਤੇ ਭ੍ਰਮ ਪਉ ਨਸੈ ਹਰ ਸੰਗ ਰਾਤੇ ਮਤ ਉਤਮ ਹੋਇ ਹਰ ਸੰਗ ਰਾਤੇ ਨਿਰਮਲ ਸੋਇ ਕਹੋ ਨਾਨਕ ਤਿਨ ਕਉ ਬਲ ਜਾਈ ਜਿਨ ਕੋ ਪ੍ਰਭ ਮੇਰਾ ਬਿਸਰਤ ਨਾਹੀ ਗੌੜੀ ਮਹੱਲਾ 5ਵਾਂ ਉਦਮ ਕਰਤ ਸੀਤਲ ਮਨ ਭਏ ਮਾਰਗ ਚਲਤ ਸਗਲ ਦੁਖ ਗਏ ਨਾਮ ਜਪਤ ਮਨ ਭਏ ਆਨੰਦ ਰਸ ਗਾਏ ਗੁਣ ਪਰਮ ਆਨੰਦ ਖੇਮ ਭਇਆ ਕੁਸਲ ਕਰ ਆਈ ਪੀਟਤ ਸਾਧ ਸੰਗ ਗਈ ਭਲਾਈ ਰਹਾਉ ਨੀਤਰ ਪਨੀਤ ਪੇਖਤ ਹੀ ਦਰਸ ਤਨ ਮਸਤਕ ਚਰਨ ਕਮਲ ਹੀ ਪਰਸ ਗੋਵਿੰਦ ਕੀ ਤਹਿਲ ਸਫਲ ਏਕਾਂ ਆ ਸੰਤ ਪ੍ਰਸਾਦ ਪਰਮ ਪਦ ਪਾਇਆ ਜਨ ਕੀ ਕੀਨੇ ਆਪ ਸਹਾਈ ਸੁਖ ਪਾਇਆ ਲਗ ਦਾਸਹ ਪਾਏ ਆਪ ਗਿਆ ਤਾਂ ਆਪਹਿ ਭਈ ਕਿਰਪਾ ਨਿਧਾਨ ਕੀ ਸਰਨੀ ਪਏ ਜੋ ਚਾਹਤ ਸੋਈ ਜਬ ਪਾਇਆ ਤਬ ਢੁੰਡਨ ਕਹਾ ਕੋ ਜਾਇ ਹਸਤਰ ਭਏ ਬਸੇ ਸੁਖ ਆਸਨ ਗੁਰਪਰਸਾਦ ਨਾਨਕ ਸੁਖ ਬਾਸਨ ਗੌੜੀ ਮਹੱਲਾ ਪੰਜਵਾ ਕੋਟ ਮੱਜਨ ਕੀਨੋ ਇਸਨਾਨ ਲੱਖ ਅਰਬ ਖਰਬ ਦੀਨੋ ਦਾਨ ਜਾਂ ਮਨ ਵਸਿਓ ਹਰ ਕੋ ਨਾਮ ਸਗਲ ਪਵਿੱਤ ਗੁਣ ਗਾਏ ਗੋਪਾਲ ਪਾਪ ਮਿਟਹਿ ਸਾਧੂ ਸਰਨ ਦਿਆਲ ਰਹਾਉ ਬਹੁਤ ਉਰਦ ਤਪ ਸਾਧਨ ਸਾਦੀ ਅਨਕ ਲਾਭ ਮਨ ਉਰਤ ਲਾਦੇ ਹਰ ਹਰ ਨਾਮ ਰਸਨ ਆਰਾਦੀ ਸਿਮਰਤ ਸਾਸਤ ਬੇਦ ਬਖਾਨੀ ਜੋਗ ਗਿਆਨ ਸਿਧ ਸੁਖ ਜਾਨੀ ਨਾਮ ਜਪਤ ਪ੍ਰਭ ਸਿਹੁ ਮਨ ਮਾਨੀ ਅਗਾਧ ਬੋਧ ਹਰ ਅਗਮ ਅਪਾਰੀ ਨਾਮ ਜਪਤ ਨਾਮ ਰਿਦੇ ਵਿਚਾਰੇ ਨਾਨਕ ਕਉ ਪ੍ਰਭ ਕਿਰਪਾ ਤਾਰੇ ਗਉੜੀ